ਜਦੋਂ ਮੀਂਹ ਦੇ ਦਿਨਾਂ 'ਚ ਬਰਸਾਤਾਂ ਜਿੰਨ ਦਿਨ ਹੁਣ ਆ ਰਹੇ ਆ, ਉਹਦੇ ਵਿੱਚ ਇੱਥੇ ਪਾਣੀ ਬਹੁਤ ਇਕੱਠਾ ਹੋ ਜਾਂਦਾ ਆ ਤੇ ਨਾਲੇ ਦੀ ਸਫਾਈ ਨਾ ਹੋਣ ਕਰਕੇ ਪਾਣੀ ਸਾਰਾ ਇੱਥੇ ਬਲੋਕੇਜ ਹੋ ਜਾਂਦੀ ਆ।
ਜੀ।
ਉੱਪਰੋਂ ਸੜਕ ਇੰਨੇ ਸਾਲਾਂ ਤੋਂ ਟੁੱਟੀ ਹੋਈ ਆ, ਉਹਦੀ ਕੋਈ ਸਾਰ ਲੈਣ ਵਾਲਾ ਹੈ ਨਹੀਂਗਾ। ਪ੍ਰਸ਼ਾਸਨ ਨੂੰ ਕਿੰਨੀ ਵਾਰ ਅਖਬਾਰਾਂ 'ਚ ਖਬਰਾਂ ਲੱਗ ਚੁੱਕੀਆਂ ਵਾ, ਉਹਦੇ ਕੋਈ ਹੱਲ ਨਹੀਂ ਨਿਕਲ ਰਿਹਾ ਹੈਗਾ। ਮੀਂਹ ਦੇ ਦਿਨ ਚੱਲਦੇ ਪਏ, ਬਰਸਾਤਾਂ ਆ ਉੱਪਰ ਸਿਰ ਤੇ, ਫਿਰ ਜਦੋਂ ਪਾਣੀ ਆਊਗਾ ਤਾਂ ਕਿਆ ਉਦੋਂ ਹੀ ਸੋਚਿਆ ਜਾਊਗਾ? ਪਹਿਲਾਂ ਹੋਣੀ ਚਾਹੀਦੀ।
ਪਰ ਤੁਸੀਂ ਲੋਕ ਵੋਟਾਂ ਪਾਉਂਦੇ ਹੋ, ਤੁਸੀਂ ਲੋਕ ਵੋਟਾਂ ਪਾਉਂਦੇ ਹੋ, ਕੌਂਸਲਰ ਚੁਣਦੇ ਹੋ, ਐਮਸੀ ਜਿਹੜਾ ਆ ਉਹਦੀ ਕੀ ਕਾਰਗੁਜ਼ਾਰੀ?
ਐਮਸੀ ਸਾਹਿਬ ਉਹੀ, ਉਹਨਾਂ ਨੂੰ ਸਾਡੀ ਦੁੱਖ ਤਕਲੀਫਾਂ ਆ ਕੇ ਸੁਣਨੀਆਂ ਚਾਹੀਦੀਆਂ ਵਾ। ਉਹ ਐਮਸੀ ਬਣਾਉਣ ਦਾ ਮਤਲਬ ਹੀ ਇਹੀ ਆ। ਅਸੀਂ ਉਹਨਾਂ ਨੂੰ ਕਹਿੰਦੇ ਆ ਕਿ ਆ ਨਾਲੇ ਸਫਾਈ ਕਰੋ, ਸ- ਸੜਕਾਂ ਨਾਲ ਰਿਲੇਟਡ ਜੋ ਸਾਨੂੰ ਟੈਕਸ ਪੇ ਕਰਦੀ ਹੈ, ਜਦ ਹਰੇਕ ਚੀਜ਼ ਗਵਰਨਮੈਂਟ ਲੈਂਦੀ ਹੈ ਸਾਡੇ ਕੋਲੋਂ, ਸਹੂਲਤਾਂ ਵੀ ਤਾਂ ਉਸ ਹਿਸਾਬ ਨਾਲ ਦੇਣੀਆਂ ਚਾਹੀਦੀਆਂ ਵਾ। ਇਹਦੇ
ਤਾਂ ਗੰਦੇ ਨਾਲੇ ਦੀ ਸਫਾਈ ਤਾਂ ਕਰਵਾਈ ਗਈ ਸੀ, ਫਿਰ ਫਿਰ ਕਿਵੇਂ ਲੱਗਿਆ ਮੁੜ ਮੁੜ ਕੇ ਜਿਹੜੀ ਸਫਾਈ ਨਹੀਂ ਹੋਈ ਹੈਗੀ?
ਉਹ ਤਾਂ ਲਾਸਟ ਈਅਰ ਇੱਕ ਸਾਲ ਹੋ ਚੁੱਕਾ ਗੰਦੇ ਨਾਲੇ ਸਫਾਈ ਹੋਏ ਨੂੰ, ਇੱਕ ਸਾਲ ਤੋਂ ਬਾਅਦ ਉਹ ਦੇਖੋ ਤੁਸੀਂ ਨਾਲੇ ਦਾ ਹਾਲ।
ਸੜਕ ਦਾ ਤੁਹਾਡੇ ਸਾਹਮਣੇ ਹੈ ਜੀ, ਬਿਲਕੁਲ ਜ਼ਿਆਦਾ ਬੁਰਾ ਹਾਲ ਆ। ਇਹਨੂੰ ਘੱਟ ਤੋਂ ਘੱਟ ਵੀ ਸਾਨੂੰ ਮੈਨੂੰ ਸ਼ਾਪ ਖੋਲ੍ਹੇ ਨੂੰ ਵੀ ਅੱਠ ਸਾਲ ਹੋ ਗਏ। ਅੱਠ ਸਾਲ ਦੇ ਵਿੱਚ ਮੈਂ ਜੋ ਹੈ ਇਹਦੀ ਸੜਕ ਦੀ ਹਾਲਤ ਉਹੀ ਕੁਛ ਹੈ, ਪਹਿਲੇ ਕੋਈ ਨਹੀਂ ਆ, ਕੋਈ ਇਹਦੀ ਖਬਰ ਲੈਣ ਵਾਲਾ, ਕੋਈ ਐਮਸੀ ਨਹੀਂ, ਕੋਈ ਕਮੇਟੀ ਘਰ ਚੋਂ ਨਹੀਂ, ਸਾਰੇ ਲੰਘਦੇ ਆ। ਇਹ ਮੇਸਾਣੇ ਨੂੰ ਵੀ ਲੋਕ ਇੱਧਰ ਨੂੰ ਜਾਂਦੇ ਆ, ਸ਼ਮਸ਼ਾਨ ਘਾਟ ਵਾਲੀ ਸਾਈਡ ਨੂੰ ਵੀ ਇੱਧਰ ਨੂੰ ਜਾਂਦੇ ਆ, ਮੰਡੀ ਨੂੰ ਵੀ ਸਾਰੇ ਬੰਦੇ ਇੱਧਰ ਜਾਂਦੇ ਆ। ਲੀਡਰ ਸਾਹਿਬਾਨ ਵੀ ਇੱਧਰ ਇਸ ਟੋਇਆਂ ਵਿੱਚੋਂ ਲੰਘ ਕੇ ਜਾਂਦੇ ਆ।
ਕਿ ਪਿਛਲੀ ਸੜਕ ਬਣ ਗਈ ਹੈ, ਸਿਰਫ ਇਹ ਮੰਡੀ ਅ, ਗੰਦੇ ਨਾਲੇ ਤੋਂ ਲੈ ਕੇ ਜੋਗਿੰਦਰ ਭਾਈ ਚੱਕੀ ਤੱਕ ਸੜਕ ਬਣਨੀ ਹੈ, ਸਿਰਫ ਇੰਨੀ ਸੜਕ ਰਹਿੰਦੀ ਹੈ, ਇਸ ਇਸ ਦੀ ਕੋਈ ਸਾਰ ਨਹੀਂ ਲੈ ਰਿਹਾ।
ਤੁਸੀਂ ਤਾਂ ਵਾਰਡ ਦੇ ਵਿੱਚ ਰਹਿੰਦੇ ਹੋ, ਵਾਰਡ ਦਾ ਐਮਸੀ ਕਿੱਥੇ ਹੈ ਤੁਹਾਡੇ ਹਿਸਾਬ ਨਾਲ?
ਹਾਂਜੀ, ਪਹਿਲਾਂ ਤੁਹਾਡਾ ਧੰਨਵਾਦ ਪ੍ਰਦੀਪ ਜੀ, ਤੇ ਤੁਸੀਂ ਸਾਡੀ ਗੱਲ ਸੁਣ ਰਹੇ ਆ। ਪ੍ਰਸ਼ਾਸਨ ਨੂੰ ਤਾਂ ਜੀ ਪਹਿਲਾਂ ਤਾਂ ਹੱਥ ਜੋੜ ਕੇ ਬੇਨਤੀ ਆ, ਇਹ ਗੰਦੇ ਨਾਲੇ ਦਾ ਕੁਝ ਕਰੋ ਜੀ, ਹਨਾ। ਜਿਵੇਂ ਕਿ ਹੁਣ ਬਰਸਾਤਾਂ ਆ ਗਈਆਂ ਵਾ ਜੀ, ਪਾਣੀ ਇੱਥੇ ਬਹੁਤ ਜ਼ਿਆਦਾ ਆਉਂਦਾ।
ਹੁਣ ਨਹੀਂ ਜੀ, ਬਿਲਕੁਲ ਨਹੀਂ ਹੁੰਦੀ ਹੈਗੀ।
ਤੇ ਕੀ ਇਹ ਤੇ ਸਫਾਈ ਨਹੀਂ ਹੁੰਦੀ ਹੈਗੀ?
ਮੁਸ਼ਕ ਪਰਸੋਂ ਚੌਥ ਮੇਰੇ ਕਸਟਮਰ ਵੀ ਬੈਠਣਾ ਔਖਾ ਹੋ ਗਿਆ ਸਾਡਾ ਵੀ, ਇੰਨਾ ਕੁ ਗੰਦਾ ਮੁਸ਼ਕ ਆ ਰਿਹਾ ਸੀਗਾ। ਸਾਨੂੰ ਬਹੁਤ ਮੁਸ਼ਕਲ ਆ ਜੀ ਇੱਥੇ।
ਤੁਹਾਡੇ ਹਿਸਾਬ ਨਾਲ ਸਮੇਂ ਸਿਰ ਸਫਾਈ ਹੁੰਦੀ ਕਿ ਪ੍ਰਸ਼ਾਸਨ ਕਰਦਾ ਸਫਾਈ?
ਨਹੀਂ, ਇਹ ਆਈ ਬਾਤ ਹੁੰਦੀ ਹੈ, ਕਦੀ ਨਹੀਂ ਹੋਈ ਲੋਕਲ ਮਹਿਕਮਾ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਪੰਜਾਬੀ ਵਰਲਡ ਵਾਈਡ ਟੀਵੀ ਦੇ ਨਾਲ ਤੇ ਮੈਂ ਪ੍ਰਦੀਪ ਬੈਂਸ ਤੁਹਾਡੇ ਨਾਲ ਹਾਜ਼ਰ ਹਾਂ। ਤਸਵੀਰਾਂ ਦਿਖਾ ਰਿਹਾ ਤੁਹਾਨੂੰ ਗੰਦੇ ਨਾਲੇ ਦੀਆਂ, ਜੀ ਹਾਂ, ਜਿਸ ਨੂੰ ਪੁਲੀ ਵੀ ਕਿਹਾ ਜਾਂਦਾ ਹੈ। ਗੰਦੇ ਨਾਲੇ ਦੀਆਂ ਤਸਵੀਰਾਂ ਨੇ। ਸਥਾਨਕ ਲੋਕ ਜਿਹੜੇ ਨੇ ਗੰਦੇ ਨਾਲੇ ਦੀ ਸਫਾਈ ਨੂੰ ਲੈ ਕੇ ਕਾਫੀ ਪਰੇਸ਼ਾਨ ਨੇ। ਸਥਾਨਕ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਨਾਲ ਹੀ ਮੈਂ ਇੱਕ ਹੋਰ ਜ਼ਿਕਰ ਕਰ ਦਵਾਂ ਕਿ ਜਿੱਥੇ ਅਸੀਂ ਖੜੇ ਹਾਂ, ਇਹ ਜਿਹੜੀ ਸੜਕ ਹੈਗੀ ਆ, ਇਹ ਜੋਗਿੰਦਰ ਦੀ ਚੱਕੀ ਤੋਂ ਲੈ ਕੇ ਜਿਹੜੀ ਆ ਇਹ ਗੰਦੇ ਨਾਲੇ ਤੱਕ ਆਉਂਦੀ ਹੈਗੀ ਆ, ਜਿਸ ਸੜਕ ਨੂੰ ਸ਼ਾਇਦ ਬਣੇ ਹੋਏ ਅਹ, ਕਾਫੀ ਸਾਲ ਹੋ ਗਏ, ਸਾਡੇ ਅੱਖੀ ਵੀ ਦੇਖਦੇ ਹਾਂ ਔਰ ਜੇ ਸਥਾਨਕ ਲੋਕਾਂ ਦੀ ਗੱਲ ਕਰੀਏ ਤਾਂ ਉਹਨਾਂ ਦੀ ਜ਼ਬਾਨੀ ਵੀ ਸੁਣਾਂਗੇ ਕਿ ਇਸ ਸੜਕ ਦਾ ਹਾਲ ਕਿਵੇਂ ਹੈਗਾ। ਸੋ ਜਦੋਂ ਵੀ ਬਰਸਾਤ ਪੈਂਦੀ ਆ ਤਾਂ ਆਮ ਰਾਹਗੀਰਾਂ ਨੂੰ ਜਿਹੜੀ ਆ ਬਹੁਤ ਮੁਸ਼ਕਲਾਤ ਪੇਸ਼ ਆਉਂਦੀ ਹੈਗੀ ਆ। ਜੇ ਆਪਾਂ ਗੱਲ ਕਰੀਏ ਤਾਂ ਇਹ ਸੜਕ ਜਿਹੜੀ ਹੈਗੀ ਆ, ਇਹ ਬੱਸ ਸਟੈਂਡ ਨੂੰ ਵੀ ਜੋੜਦੀ ਹੈਗੀ ਆ। ਉਸ ਤੋਂ ਬਾਅਦ ਤਪਸਥਾਨ ਅ, ਬਾਬਾ ਮਹੇਸ਼ ਆਣਾ ਜੀ ਜਿਹੜਾ, ਉਸ ਮੰਦਿਰ ਨੂੰ ਵੀ ਇਹ ਸੜਕ ਜਾਂਦੀ ਹੈਗੀ ਆ। ਬਹੁਤ ਸਾਰੇ ਜਿਹੜੇ ਭਗਤ ਆ ਇਸ ਰਾਹ ਤੇ ਜਾਂਦੇ ਨੇ ਔਰ ਖਾਸ ਤੌਰ ਤੇ ਜੇ ਸੜਕ ਦੀ ਗੱਲ ਕਰੀਏ ਤਾਂ ਸੜਕ ਦੇ ਹਾਲਾਤ ਜਿਹੜੇ ਆ ਸੜਕ ਦੇ ਹਾਲਾਤ ਜਿਹੜੇ ਆ ਬਹੁਤ ਜ਼ਿਆਦਾ ਮਾੜੇ ਨਜ਼ਰ ਆ ਰਹੇ ਨੇ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸੜਕ ਦਾ ਜਿਹੜਾ ਬੁਰਾ ਹਾਲ ਹੈ, ਬਜਰੀ ਪੱਟ ਹੋਈ ਹੋਈ ਆ, ਥਾਂ ਥਾਂ ਟੋਏ ਪਏ ਹੋਏ ਨੇ ਔਰ ਸ਼ਾਇਦ ਕਿਤੇ ਨਾ ਕਿਤੇ ਜਿਹੜੇ ਰਿਸਪੌਂਸੀਬਲ ਪਰਸਨ ਹੈਗੇ ਆ, ਅਹ, ਉਹਨਾਂ ਨੂੰ ਵੀ ਸ਼ਾਇਦ ਇਸ ਗੱਲ ਦੀ ਗੌਰ ਨਹੀਂ ਹੈਗੀ। ਸੋ ਸਥਾਨਕ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਜੀ। ਸਥਾਨਕ ਦੁਕਾਨਦਾਰ ਸਾਡੇ ਨਾਲ ਇੱਥੇ ਮੌਜੂਦ ਨੇ ਜੀ, ਗੱਲਬਾਤ ਕਰਾਂਗੇ। ਹਾਂਜੀ, ਅਹ, ਕੀ ਦਿੱਕਤ ਆਉਂਦੀ ਹੈ ਗੰਦੇ ਨਾਲੇ ਨੂੰ ਲੈ ਕੇ ਜਾਂ ਸੜਕ ਨੂੰ ਲੈ ਕੇ?
ਜਦੋਂ ਮੀਂਹ ਦੇ ਦਿਨਾਂ 'ਚ ਬਰਸਾਤਾਂ ਜਿਸ ਦਿਨ ਹੁਣ ਆ ਰਹੇ ਆ, ਉਹਦੇ ਵਿੱਚ ਇੱਥੇ ਪਾਣੀ ਬਹੁਤ ਇਕੱਠਾ ਹੋ ਜਾਂਦਾ ਆ ਤੇ ਨਾਲੇ ਸਫਾਈ ਨਾ ਹੋਣ ਕਰਕੇ ਪਾਣੀ ਸਾਰਾ ਇੱਥੇ ਬਲੋਕੇਜ ਹੋ ਜਾਂਦੀ ਆ ਤੇ ਆਮ ਲੋਕਾਂ ਨੂੰ ਲੰਘਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ।
ਜੀ,
ਉੱਪਰੋਂ ਸੜਕ ਇੰਨੇ ਸਾਲਾਂ ਤੋਂ ਟੁੱਟੀ ਹੋਈ ਆ, ਉਹਦੀ ਕੋਈ ਸਾਰ ਲੈਣ ਵਾਲਾ ਹੈ ਨਹੀਂਗਾ। ਪ੍ਰਸ਼ਾਸਨ ਨੂੰ ਕਿੰਨੀ ਵਾਰ ਅਖਬਾਰਾਂ 'ਚ ਖਬਰਾਂ ਲੱਗ ਚੁੱਕੀਆਂ ਵਾ, ਉਹ ਤੇ ਕੋਈ ਹੱਲ ਨਹੀਂ ਨਿਕਲ ਰਿਹਾ ਹੈਗਾ। ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਕਿ ਜਲਦੀ ਜਲਦੀ ਸੜਕ ਬਣਾਈ ਜਾਵੇ ਤੇ ਨਾਲੇ ਸਫਾਈ ਦੇ ਰਿਗਾਰਡਿੰਗ ਸੋਚਿਆ ਜਾਵੇ, ਕਿਉਂਕਿ ਮੀਂਹ ਦੇ ਦਿਨ ਚੱਲਦੇ ਪਏ, ਬਰਸਾਤਾਂ ਆ ਉੱਪਰ ਸਿਰ ਤੇ, ਫਿਰ ਜਦੋਂ ਪਾਣੀ ਆਊਗਾ ਤਾਂ ਕਿਆ ਉਦੋਂ ਹੀ ਸੋਚਿਆ ਜਾਊਗਾ? ਉਦੋਂ ਫਿਰ ਜੇਸੀਬੀ ਵਗੈਰਾ ਲੈ ਕੇ ਆ ਜਾਂਦੇ ਆ, ਸਫਾਈ ਕਰਕੇ ਚੱਲ ਜਾਂਦੇ ਆ। ਇਹ ਕੋਈ ਮਤਲਬ ਥੋੜੀ ਉਹਦਾ ਟਾਈਮ ਰਹਿੰਦੇ ਸੋਚਿਆ ਜਾਵੇ ਤਾਂ ਉਹ ਜ਼ਿਆਦਾ ਬੈਟਰ, ਪਲਾਨਿੰਗ ਪਹਿਲਾਂ ਹੋਣੀ ਚਾਹੀਦੀ ਹੈ।
ਪਰ ਪਰ ਤੁਸੀਂ ਲੋਕ ਵੋਟਾਂ ਪਾਉਂਦੇ ਹੋ, ਤੁਸੀਂ ਲੋਕ ਵੋਟਾਂ ਪਾਉਂਦੇ ਹੋ, ਕੌਂਸਲਰ ਚੁਣਦੇ ਹੋ, ਐਮਸੀ ਜਿਹੜਾ ਆ ਉਹਦੀ ਕੀ ਕਾਰਗੁਜ਼ਾਰੀ ਆ?
ਐਮਸੀ ਸਾਹਿਬ ਉਹੀ, ਉਹਨਾਂ ਨੂੰ ਸਾਡੀ ਦੁੱਖ ਤਕਲੀਫਾਂ ਆ ਕੇ ਸੁਣਨੀਆਂ ਚਾਹੀਦੀਆਂ ਵਾ। ਉਹ ਐਮਸੀ ਬਣਾਉਣ ਦਾ ਮਤਲਬ ਹੀ ਇਹੀ ਆ। ਅਸੀਂ ਉਹਨਾਂ ਨੂੰ ਕਹਿੰਦੇ ਆ ਕਿ ਆ ਨਾਲੇ ਸਫਾਈ ਕਰੋ, ਸ- ਸੜਕਾਂ ਨਾਲ ਰਿਲੇਟਡ ਜੋ ਸਾਨੂੰ ਟੈਕਸ ਪੇ ਕਰਦੀ ਹੈ, ਜਦ ਹਰੇਕ ਚੀਜ਼ ਗਵਰਨਮੈਂਟ ਲੈਂਦੀ ਹੈ ਸਾਡੇ ਕੋਲੋਂ, ਸਹੂਲਤਾਂ ਵੀ ਤਾਂ ਉਸ ਹਿਸਾਬ ਨਾਲ ਦੇਣੀਆਂ ਚਾਹੀਦੀਆਂ ਵਾ। ਇਹਦੇ ਰਿਗਾਰਡਿੰਗ
ਤਾਂ ਗੰਦੇ ਨਾਲੇ ਦੀ ਸਫਾਈ ਤਾਂ ਕਰਵਾਈ ਗਈ ਸੀ, ਫਿਰ ਫਿਰ ਕਿਵੇਂ ਲੱਗਿਆ ਮੁੜ ਮੁੜ ਕੇ ਪੁੱਛ- ਜਿਹੜੀ ਸਫਾਈ ਨਹੀਂ ਹੋਈ ਹੈਗੀ?
ਉਹ ਤਾਂ ਲਾਸਟ ਈਅਰ ਇੱਕ ਸਾਲ ਹੋ ਚੁੱਕਾ ਗੰਦੇ ਨਾਲੇ ਸਫਾਈ ਹੋਏ ਨੂੰ। ਇੱਕ ਸਾਲ ਤੋਂ ਬਾਅਦ ਉਹ ਦੇਖੋ ਤੁਸੀਂ ਨਾਲੇ ਦਾ ਹਾਲ, ਐਨ ਉੱਪਰ ਤੱਕ ਪਾ- ਬਾਹਰ ਨੂੰ ਕਰਦਾ। ਇੱਕ ਅੱਧਾ ਮੀਂਹ ਪੈ ਗਿਆ ਤਾਂ ਸਾਰਾ ਪਾਣੀ ਬਾਹਰ ਸੜਕ ਤੇ ਘੁੰਮਣਾ ਆ, ਉਹ ਲੋਕਾਂ ਦੇ ਘਰਾਂ 'ਚ ਵੜਨਾ ਆ। ਉਹ ਜਿਹੜੇ ਅ, ਨਾਲੇ ਦੇ ਕੋਲ ਰਹਿੰਦੇ ਉਹਨਾਂ ਨੇ ਸਫਰ ਕਰਨਾ ਆ। ਪ੍ਰਸ਼ਾਸਨ ਨੇ ਤਾਂ ਕਹਿ ਦੇਣਾ ਹਾਂਜੀ ਸਫਾਈ ਕਰਦੇ ਆ, ਪਰ ਜਿਹੜੇ ਸਫਰ ਕਰ ਰਹੇ ਆ ਉਹਨਾਂ ਨੂੰ ਪਤਾ ਹੈ ਇਸ ਚੀਜ਼ ਦਾ।
ਇੱਕ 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 ਪਾਸੇ ਗੰਦੇ ਨਾਲੇ ਦੀ ਸਫਾਈ ਹੈਗੀ, ਦੂਸਰੇ ਪਾਸੇ ਜੇ ਆਪਾਂ ਗੱਲ ਕਰੀਏ ਤਾਂ ਆ- ਆਮ ਜਿਹੜੀਆਂ ਆਮ ਡੋਮੈਸਟਿਕ ਵਾਟਰ ਜਿਹਨੂੰ ਆਪਾਂ ਕਹਿ ਦਿੰਦੇ ਆ, ਜਿਹੜਾ ਆਮ ਯੂਜ਼ ਘਰਾਂ 'ਚ ਪਾਣੀ ਹੁੰਦਾ ਹੈਗਾ, ਚਾਹੇ ਕੱਪੜੇ ਧੋਣ ਲਈ, ਭਾਂਡੇ ਧੋਣ ਲਈ ਜਾਂ ਹੋਰ ਵੀ ਪਾਣੀ ਜਿਹੜਾ ਵਰਤਿਆ ਜਾਂਦਾ ਹੈਗਾ, ਨਾਲੀ ਦੀ ਸਫਾਈ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਹਰ ਸਾਲ ਦਾ ਨਾਲੇ। ਨਾਲੇ ਸਫਾਈ ਵੀ ਉਹ ਕਾਫੀ ਮਹੀਨੇ 'ਚ ਇੱਕ ਦੋ ਮਹੀਨੇ ਬਾਅਦ ਹੁੰਦੀ ਆ, ਜੇ ਕਹਿ ਦਿੱਤਾ ਜਾਵੇ ਤਾਂ ਕਮੇਟੀ ਜਾ ਕੇ। ਆਪਣੇ ਆਪ ਕੋਈ ਜ਼ਿੰਮੇਵਾਰੀ ਨਹੀਂ ਸਮਝਦੇ ਸੈਨੀਟੇਸ਼ਨ ਡਿਪਾਰਟਮੈਂਟ। ਉਹ ਤੁਸੀਂ ਆਪ ਵੀ ਦੇਖ ਲਓ, ਫੁੱਲ ਪਏ ਆ ਨਾਲੀਆਂ ਵੀ ਫਿਲਹਾਲ, ਬੁਰਾ ਬੁਰਾ ਹਾਲ ਆ। ਇੱਕ ਮੀਂਹ ਨਾਲ ਹੀ ਸੜਕ ਤੇ ਪਾਣੀ ਹੁੰਦਾ ਆ। ਕੱਲ ਕੱਲ ਹੀ ਬਾਰਿਸ਼ ਹੋ ਕੇ ਹਟੀ ਆ, ਸਾਰਾ ਪਾਣੀ ਸੜਕ ਤੇ ਘੁੰਮ ਰਿਹਾ ਸੀ। ਆ ਤੁਸੀਂ ਦੇਖ ਸਕਦੇ ਆ ਹਜੇ ਵੀ ਖੜਾ ਹੈ ਪਾਣੀ।
ਸੋ ਇੱਥੇ ਹੋਰ ਵੀ ਸਾਡੇ ਦੁਕਾਨਦਾਰ ਬਣੇ ਹੋ ਜੀ, ਸੜਕ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸੜਕ ਦਾ ਤੁਹਾਡੇ ਸਾਹਮਣੇ ਹੈ ਜੀ, ਬਿਲਕੁਲ ਜ਼ਿਆਦਾ ਬੁਰਾ ਹਾਲ ਆ। ਇਹਨੂੰ ਘੱਟ ਤੋਂ ਘੱਟ ਵੀ ਸਾਨੂੰ ਮੈਨੂੰ ਸ਼ਾਪ ਖੋਲ੍ਹੇ ਨੂੰ ਵੀ ਅੱਠ ਸਾਲ ਹੋ ਗਏ। ਅੱਠ ਸਾਲ ਦੇ ਵਿੱਚ ਮੈਂ ਜੋ ਹੈ ਇਹਦੀ ਸੜਕ ਦੀ ਹਾਲਤ ਉਹੀ ਕੁਛ ਹੈ, ਪਹਿਲੇ ਕੋਈ ਨਹੀਂ ਆ। ਕੋਈ ਇਹਦੀ ਖਬਰ ਲੈਣ ਵਾਲਾ, ਕੋਈ ਐਮਸੀ ਨਹੀਂ, ਕੋਈ ਕਮੇਟੀ ਘਰ ਚੋਂ ਨਹੀਂ, ਸਾਰੇ ਲੰਘਦੇ ਆ। ਇਹ ਮੇਸਾਣੇ ਨੂੰ ਵੀ ਲੋਕ ਇੱਧਰ ਨੂੰ ਜਾਂਦੇ ਆ, ਸ਼ਮਸ਼ਾਨ ਘਾਟ ਵਾਲੀ ਸਾਈਡ ਨੂੰ ਵੀ ਇੱਧਰ ਨੂੰ ਜਾਂਦੇ ਆ, ਮੰਡੀ ਨੂੰ ਵੀ ਸਾਰੇ ਬੰਦੇ ਇੱਧਰ ਜਾਂਦੇ ਆ। ਕੋਈ ਇਹ ਸੜਕ ਨੂੰ ਨਹੀਂ ਦੇਖਦਾ ਹੈਗਾ, ਬਸ ਬੜੇ ਬੜੇ ਟੋਇਆਂ ਦੇ ਵਿੱਚੋਂ ਲੰਘ ਕੇ ਚਲ ਜਾਂਦੇ ਆ। ਲੀਡਰ ਸਾਹਿਬਾਨ ਵੀ ਇੱਧਰ ਇਸ ਟੋਇਆਂ ਵਿੱਚੋਂ ਲੰਘ ਕੇ ਜਾਂਦੇ ਆ, ਉਹ ਵੀ ਨਹੀਂ ਕੋਈ ਦੇਖਦਾ ਵੀ ਯਾਰ ਇਹ ਸੜਕ ਬਹੁਤ ਹੀ ਜ਼ਰੂਰੀ ਆ ਬਣਨੀ। ਮੈਨੂੰ ਤਾਂ ਇਹ ਨੀ ਲੱਗਦਾ ਵੀ ਇਹ ਸ਼ਹਿਰ ਦੇ ਵਿੱਚ ਲੱਗਦੀ ਆ ਜਾਂ ਨਹੀਂ ਲੱਗਦੀ ਸੜਕ, ਇਹਨੂੰ ਅਣਦੇਖਿਆ ਜ- ਦੇਖਿਆ ਜਾਂਦਾ ਵੀ।
ਨਿੰਮੇ ਭਾਜੀ, ਤੁਸੀਂ ਵੀ ਇਲੈਕਸ਼ਨ ਲੜਿਆ ਹੈਗਾ, ਇਲੈਕਸ਼ਨ ਜਦੋਂ ਲੜਦੇ ਆ ਤਾਂ ਬਹੁਤ ਸਾਰੇ ਏਜੰਡੇ ਦੇ ਨਾਲ ਜਿਹੜੀ ਆ ਲੋਕਾਂ ਦੇ ਨਾਲ ਵਾਅਦਾ ਕੀਤਾ ਜਾਂਦਾ। ਤੁਹਾਨੂੰ ਲੱਗਦਾ ਕਿ ਇੱਥੇ ਦੇ ਏਜੰਡੇ ਜਿਹੜੇ ਆ ਉਹ ਇੰਪਲੀਮੈਂਟੇਸ਼ਨ ਲਾਗੂ ਹੋਏ ਨੇ?
ਨਹੀਂ, ਏਜੰਡੇ ਇਹ ਹੁੰਦੇ ਆ ਜੀ ਵੀ ਜਦੋਂ ਸਾਡੇ ਕੋਈ ਵੀ ਆਉਂਦੇ ਆ ਐਮਸੀ ਸਾਹਿਬਾਨ ਵੋਟ ਮੰਗਣ ਨੂੰ ਜਾਂ ਬਾਅਦ ਵਿੱਚ ਅਸੀਂ ਉਹਨਾਂ ਨਾਲ ਗੱਲ ਕਰਦੇ ਆ, ਉਹਨਾਂ ਨੂੰ ਸਾਨੂੰ ਪੁੱਛਣਾ ਸਾਡਾ ਫਰਜ਼ ਬਣਦਾ ਵੀ ਤੁਸੀਂ ਸਾਡੇ ਲਈ ਕੀ ਕੀ ਕਰ ਸਕਦੇ ਆ। ਜੇ ਉਹ ਨਹੀਂ ਕਰ ਸਕਦੇ ਤਾਂ ਗਾਹਾਂ ਵਾਸਤੇ ਉਹ ਬੰਦੇ ਨੂੰ ਵੋਟਾਂ ਨਾ ਪਾਓ ਤੁਸੀਂ, ਠੀਕ ਹੈ ਨਾ? ਪਰ ਸਾਡੇ ਬੰਦਿਆਂ ਦੀ ਵੀ ਗਲਤੀ ਆ ਵੀ ਉਹ ਆਪਾਂ ਉਹਨਾਂ ਨੂੰ ਵੋਟਾਂ ਪਾ ਦਿੰਦੇ, ਬਾਅਦ ਚ ਉਹ ਬੰਦੇ ਨੂੰ ਆਪਾਂ ਸਵਾਲ ਨਹੀਂ ਕਰਦੇ ਕੋਈ ਵੀ ਨਾ। ਇੱਥੇ ਅਸੀਂ ਵੀ ਗਲਤ ਹੋ ਜਾਂਦੇ ਹਾਂ। ਉਹਨੂੰ ਸਵਾਲ ਸਾਡਾ ਕਰਨਾ ਫਰਜ਼ ਬਣਦਾ ਕਿਉਂਕਿ ਅਸੀਂ ਉਹ ਜਿਤਾਏ ਹੋਏ ਬੰਦੇ ਆ, ਠੀਕ ਹੈ ਨਾ? ਅਸ- ਅਸ- ਅਸੀਂ ਜਿਤਾਇਆ ਉਸ ਬੰਦੇ ਨੂੰ।
ਤੁਹਾਡੇ ਹਿਸਾਬ ਨਾਲ ਕਿਸੇ ਨੇ ਸਾਰ ਨਹੀਂ ਲਈ ਜਿੱਤ ਕੇ?
ਨਹੀਂ ਨਹੀਂ, ਇੱਕ ਇੱਕ ਪਰਸੈਂਟ ਵੀ ਨਹੀਂ ਕਿਸੇ ਨੇ ਸਾਰ ਲਈ ਹੈ। ਅਸੀਂ ਤਾਂ ਇਸੇ ਤਰ੍ਹਾਂ ਸੜਕ ਨੂੰ ਦੇਖਦੇ, ਕਿਸੇ ਨੇ ਨਹੀਂ ਆ ਕੇ ਦੇਖਿਆ। ਵੱਡੇ ਵੱਡੇ ਟੋਏ ਬਣ ਗਏ ਆ, ਕਿਸੇ ਨੇ ਨਹੀਂ ਆ ਕੇ ਦੇਖਿਆ ਸੜਕ ਨੂੰ। ਬੁਰਾ ਹਾਲ ਆ ਸੜਕ ਦਾ ਜੀ।
ਇੱਥੇ ਹੋਰ ਵੀ ਸਾਡੇ ਨਾਲ ਸੱਜਣ ਬਣੇ ਹੋਏ ਨੇ, ਕੀ ਕਹਿਣਾ ਚਾਹੁੰਦੇ ਜੀ ਸੜਕ ਬਾਰੇ ਜਾਂ ਗੰਦੇ ਨਾਲੇ ਬਾਰੇ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ, ਤੁਸੀਂ ਆਏ ਹੈਗੇ ਆ ਇਹ ਸੜਕ ਦੀ ਸਾਰ ਲਈ, ਦੁਕਾਨਦਾਰਾਂ ਦੀ ਸਾਰ ਲਈ। ਦੂਸਰੀ ਗੱਲ ਇਹ ਹੈਗੀ ਆ ਕਿ ਇਸ ਸੜਕ ਨੂੰ ਬਣੇ ਹੋਏ ਬਹੁਤ ਹੀ ਸਾਲ ਬੀਤ ਗਏ ਨੇ, ਲਗਭਗ ਦਸ ਵੀਹ ਸਾਲ ਵੀ ਹੋ ਗਏ ਨੇ। ਅੱਜ ਤੱਕ ਇਸ ਸੜਕ ਦੇ ਉੱਤੇ ਦੁਬਾਰਾ ਕੋਈ ਰਿਪੇਅਰ ਨਹੀਂ ਹੋਈ ਹੈ, ਕੁਝ ਨਹੀਂ ਹੋਇਆ, ਜਦ ਕਿ ਪਿਛਲੀ ਸੜਕ ਬਣ ਗਈ ਹੈ। ਸਿਰਫ ਇਹ ਮੰਡੀ ਅ, ਗੰਦੇ ਨਾਲੇ ਤੋਂ ਲੈ ਕੇ ਜੋਗਿੰਦਰ ਭਾਈ ਚੱਕੀ ਤੱਕ ਸੜਕ ਬਣਨੀ ਹੈ, ਸਿਰਫ ਇੰਨੀ ਸੜਕ ਰਹਿੰਦੀ ਹੈ, ਇਸ ਇਸ ਦੀ ਕੋਈ ਸਾਰ ਨਹੀਂ ਲੈ ਰਿਹਾ ਤੇ ਆਉਣ ਜਾਣ ਵਾਲੇ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਕਾਫੀ ਕਰਨਾ ਪੈਂਦਾ ਹੈ।
ਤੁਸੀਂ ਤਾਂ ਵਾਰਡ ਦੇ ਵਿੱਚ ਰਹਿੰਦੇ ਹੋ, ਵਾਰਡ ਦਾ ਐਮਸੀ ਕਿੱਥੇ ਹੈ ਤੁਹਾਡੇ ਹਿਸਾਬ ਨਾਲ?
ਬਾਹਰ ਦੇ ਅੰਸ਼ ਆਪਣੇ ਘਰੇ ਹੀ ਆ ਜੀ।
ਹੂੰ।
ਉਹਨਾਂ ਨੂੰ ਨਜ਼ਰ ਆਉਂਦਾ ਹੀ ਵੀ ਆਹ ਸੜਕ ਟੁੱਟੀ ਪਈ ਆ, ਉਹ ਲੰਘਦੇ ਵੀ ਇੱਥੋਂ, ਪਰ ਕੋਈ ਨਹੀਂ ਦੇਖਦਾ ਇਹਨੂੰ।
ਹਾਂਜੀ, ਪਹਿਲਾਂ ਤੁਹਾਡਾ ਧੰਨਵਾਦ ਪ੍ਰਦੀਪ ਜੀ, ਤੇ ਤੁਸੀਂ ਸਾਡੀ ਗੱਲ ਸੁਣ ਰਹੇ ਆ। ਪ੍ਰਸ਼ਾਸਨ ਨੂੰ ਤਾਂ ਜੀ ਪਹਿਲਾਂ ਤਾਂ ਹੱਥ ਜੋੜ ਕੇ ਬੇਨਤੀ ਆ, ਇਹ ਗੰਦੇ ਨਾਲੇ ਦਾ ਕੁਝ ਕਰੋ ਜੀ, ਹਨਾ। ਜਿਵੇਂ ਕਿ ਹੁਣ ਬਰਸਾਤਾਂ ਆ ਗਈਆਂ ਵਾ ਜੀ, ਪਾਣੀ ਇੱਥੇ ਬਹੁਤ ਜ਼ਿਆਦਾ ਆਉਂਦਾ, ਠੀਕ ਹੈ ਜੀ। ਤੇ ਚਲੋ ਉਹ ਪਾਣੀ ਜਿਹੜਾ ਆਉਂਦਾ ਜਾਂਦਾ ਵਾ, ਇਹ ਗੰਦੇ ਨਾਲੇ ਦਾ ਵੀ ਮਿਕਸ ਹੋ ਕੇ ਸਾਡੀ ਦੁਕਾਨਾਂ ਦੇ ਅੰਦਰ ਆਉਂਦਾ। ਤੇ ਜੀ ਫਿਰ ਉਹ ਜਿਹੜਾ ਪਾਣੀ ਆ ਹਫਤਾ ਹਫਤਾ ਨਹੀਂ ਜਾਂਦਾ ਕਿਤੇ।
ਇੰਟਰਵਿਊ ਤੋਂ ਪਹਿਲਾਂ ਤੁਸੀਂ ਗੱਲ ਕਰਦੇ ਸੀ ਵੀ ਭਾਜੀ ਮੁਸ਼ਕ ਬਹੁਤ ਆਉਂਦੀ ਆ, ਹਨਾ, ਕੀ ਇੱਥੇ ਸਫਾਈ ਨਹੀਂ ਹੁੰਦੀ ਹੈਗੀ?
ਮੋਸ਼ ਨਹੀਂ ਜੀ, ਬਿਲਕੁਲ ਨਹੀਂ ਹੁੰਦੀ ਹੈਗੀ ਮੁਸ਼ਕ। ਪਰਸੋਂ ਚੌਥ ਮੇਰੇ ਕਸਟਮਰ ਵੀ ਬੈਠਣਾ ਔਖਾ ਹੋ ਗਿਆ ਸਾਡਾ, ਵੀ ਇੰਨਾ ਕੁ ਗੰਦਾ ਮੁਸ਼ਕ ਆ ਰਿਹਾ ਸੀਗਾ। ਸਾਨੂੰ ਬਹੁਤ ਮੁਸ਼ਕਲ ਆ ਜੀ ਇੱਥੇ। ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ ਵੀ ਇਹਦਾ ਕੁਝ ਹੱਲ ਕੀਤਾ ਜਾਵੇ, ਤੇ ਬੇਨਤੀ ਕਰ ਸਕਦੇ ਜੀ ਅਸੀਂ। ਤੇ ਹੁਣ ਜਿੱਦਾਂ ਇੰਟਰਵਿਊ ਤੁਸੀਂ ਲੈ ਰਹੇ ਆ, ਉਹਨਾਂ ਤੱਕ ਗੱਲ ਜਾਣਗੀ, ਹੁਣ ਸ਼ਾਇਦ ਕੁਝ ਕਰਨਗੇ। ਉੱਦਾਂ ਨਹੀਂ ਜੀ ਉਹ ਕਰਦੇ ਕੁਝ ਵੀ ਨਾ।
ਤੁਹਾਡੇ ਹਿਸਾਬ ਨਾਲ ਤੁਹਾਡੀ ਗੱਲ ਸੁਣੀ ਨਹੀਂ ਜਾਂਦੀ?
ਨਹੀਂ ਨਹੀਂ ਜੀ, ਕਿਸੇ ਦੀ ਵੀ ਨਹੀਂ ਸੁਣਦੇ ਜੀ। ਸਾਡੀ ਤਾਂ ਚਲੋ ਬਾਹਰ ਦੀ ਗੱਲ ਆ ਜੀ, ਅਸੀਂ ਦੁਕਾਨਦਾਰ ਛੋਟੇ ਛੋਟੇ ਆ, ਗੱਲ ਨਹੀਂ ਸੁਣਦੇ ਜੀ ਉਹ।
ਸੋ ਹੁਣ ਇਹ ਸੜਕ ਜਿਹੜੀ ਹੈ ਕਦੋਂ ਬਣਦੀ ਹੈ, ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ, ਜਿਹੜੀਆਂ ਦਿੱਕਤਾਂ ਕਦੋਂ ਜਿਹੜੀਆਂ ਦੂਰ ਹੁੰਦੀਆਂ ਹੈਗੀਆਂ, ਔਰ ਖਾਸ ਤੌਰ ਉੱਤੇ ਗੰਦੇ ਨਾਲੇ ਦੀ ਸਫਾਈ ਨੂੰ ਲੈ ਕੇ ਹੁਣ ਜਿਹੜਾ ਪ੍ਰਸ਼ਾਸਨ ਕੀ ਕਰਦਾ ਹੈਗਾ, ਇਹ ਤਾਂ ਆਉਣ ਵਾਲਾ ਵਕਤ ਦੱਸੇਗਾ। ਜਦ ਤੱਕ ਅਸੀਂ ਨਵੀਂ ਅਪਡੇਟ ਨਾਲ ਤੁਹਾਡੇ ਤੱਕ ਜੁੜਦੇ ਹਾਂ, ਤਦ ਤੱਕ ਲਈ ਤੁਸੀਂ ਆਪਣਾ ਤੇ ਆਪਣੇ ਦਾ ਖਿਆਲ ਰੱਖਣਾ। ਪੰਜਾਬੀ ਵਰਲਡ ਵਾਈਡ ਟੀਵੀ ਤੋਂ ਪ੍ਰਦੀਪ ਮੈਸ, ਕੈਮਰਾ ਪਰਸਨ ਰੋਮੀ ਸੁਮਨ ਦੇ ਨਾਲ।